ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਨਿਮਰਤ। ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜੋ ਮੇਰੇ ਪਿਛਲੇ ਕਈ ਦਿਨਾਂ ਤੋਂ ਜਾਂ ਮਹੀਨਿਆਂ ਤੋਂ ਕੰਮ ਨਹੀਂ ਸੀ ਹੋ ਰਹੇ, ਉਹ ਮੈਂ ਅੱਜ ਇੱਥੇ ਪਿੰਡ 'ਚ ਆ ਕੇ ਮੇਰੇ 5 ਮਿੰਟ 'ਚ ਕੰਮ ਹੋਇਆ। ਮੈਂ ਆਧਾਰ ਕਾਰਡ ਲਈ ਬਹੁਤ ਟਾਈਮ ਦੀ ਚੱਕਰ ਲਾ ਲਾ ਕੇ ਥੱਕ ਗਈ ਸੀਗੀ, ਤਾਂ ਮੈਂ ਹੁਣ ਬੈਠ ਗਈ ਸੀ ਅੱਕ ਕੇ ਕਿ ਇਹ ਕੰਮ ਮੇਰਾ ਹੋਣਾ ਹੀ ਨਹੀਂ। ਤਾਂ ਮੈਂ ਅੱਜ ਆਪਣੇ ਪਿੰਡ 'ਚ ਪੰਜਾਬ ਸਰਕਾਰ ਨੇ ਜਿਹੜਾ ਉਪਰਾਲਾ ਚਲਾਇਆ ਏ ਤੇ ਉੱਥੇ ਮੇਰਾ ਕੰਮ 5 ਮਿੰਟ 'ਚ ਕੀਤਾ ਗਿਆ, ਜਿਸ ਕਰਕੇ ਭਗਵੰਤ ਮਾਨ ਜੀ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਚਲਾਇਆ। ਸਾਨੂੰ ਹੋਰ ਵੀ ਕਾਫੀ ਤਰ੍ਹਾਂ ਦੀਆਂ ਸਕੀਮਾਂ, ਫਰਦਾਂ, ਕੋਈ ਮੈਡੀਕਲ ਇਸ਼ੂ, ਕੋਈ ਲੇਬਰ ਕਾਰਡ ਦਿਹਾੜੀਦਾਰ ਬੰਦਿਆਂ ਲਈ ਜੋ ਜਾ ਨਹੀਂ ਸੀ ਸਕਦੇ ਇੱਧਰ ਉੱਧਰ, ਤਾਂ ਉਹਨਾਂ ਲਈ ਇਹ ਬਹੁਤ ਅੱਛੀ ਸਕੀਮ ਹੈ। ਸਾਰੇ ਇਹ ਸਕੀਮ ਦਾ ਆ ਕੇ ਲਾਭ ਲਓ। ਮੈਂ ਬਹੁਤ ਧੰਨਵਾਦ ਕਰਦੀ ਹਾਂ ਦੁਬਾਰਾ ਪੰਜਾਬ ਸਰਕਾਰ ਦਾ।
ਸਰਕਾਰ ਤੁਹਾਡੇ ਦੁਆਰ, ਕਿਤੇ ਜਾਤੀ ਸਰਟੀਫਿਕੇਟ ਬਣ ਰਿਹਾ ਹੈ, ਕਿਤੇ ਮੈਰਿਜ ਸਰਟੀਫਿਕੇਟ ਬਣ ਰਿਹਾ ਹੈ, ਕਿਤੇ ਫਰਦਾਂ ਨਿਕਲ ਰਹੀਆਂ ਨੇ, ਕਿਤੇ ਇੰਤਕਾਲ ਹੋ ਰਹੇ ਨੇ, ਕਿਤੇ ਰਜਿਸਟਰੀਆਂ ਹੋ ਰਹੀਆਂ ਨੇ।
ਸੋ ਅੱਜ ਸਾਡੇ ਨੇੜਲੇ ਪਿੰਡ ਚੂੜ ਦੇ ਵਿੱਚ ਭਗਵੰਤ ਮਾਨ ਵੱਲੋਂ ਮੁਹਿੰਮ ਤਹਿਤ ਪਿੰਡ-ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਹੈ, ਜਿਹੜੇ ਕਿ ਕਦੇ ਵੀ ਇਹ ਸਾਨੂੰ ਦੇਖਣ ਨੂੰ ਨਹੀਂ ਮਿਲਿਆ। ਹੁਣ ਸਾਡੇ ਨੇੜਲੇ ਪਿੰਡ ਦੇ ਵਿੱਚ ਕੈਂਪ ਲਗਾਇਆ ਵਾ ਜੀ। ਉੱਥੇ ਮੈਡੀਕਲ ਸੁਵਿਧਾ ਤੇ ਹੋਰ ਆਧਾਰ ਕਾਰਡ ਵਗੈਰਾ ਤੇ ਜੋ ਵੀ ਆਪਣੇ ਕੋਈ ਵੀ ਕੰਮ ਹੈ, ਉਹ ਉੱਥੇ ਪਹੁੰਚ ਕੇ ਆਪਣਾ 5-7 ਮਿੰਟ ਦੇ ਵਿੱਚ ਕਰਾ ਸਕਦੇ। ਜਿਹੜੇ ਕੰਮ ਆਪਾਂ ਦਫ਼ਤਰਾਂ ਦੇ ਵਿੱਚ ਜਾ ਕੇ ਪੂਰੀ ਪੂਰੀ ਦਿਹਾੜੀ ਲਗਾ ਕੇ ਕੰਮ ਨਹੀਂ ਕਰਾ ਪਾਉਂਦੇ ਸੀ, ਸੋ ਹੁਣ ਪਿੰਡ ਦੇ ਵਿੱਚ ਜਾ ਕੇ ਹੀ ਕੰਮ ਹੋ ਰਹੇ ਨੇ। ਮੈਂ ਆਖਰ ਦੇ ਵਿੱਚ ਸੀਐਮ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਇਹ ਸਕੀਮਾਂ ਨੂੰ ਚਲਾ ਕੇ ਪਿੰਡਾਂ ਦੇ ਵਿੱਚ ਆਪਣੇ ਜੋ ਵੀ ਕਰਮਚਾਰੀ ਵਰਕਰ ਹੈ, ਉਹ ਭੇਜ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਨੂੰ ਮੌਕੇ ਤੇ ਹੀ ਹੱਲ ਕਰਵਾ ਰਹੇ ਹੈ।